ਵੇਖੋ ਜੀ, ਅਸੀਂ ਸਾਰੇ ਇੱਧਰ ਖੜ੍ਹੇ ਆ, ਇਹ ਵੱਖਰਾ ਹੀ ਚੱਲਦਾ ਇੱਧਰ।
ये है हमारे सब्सक्राइबर। आप कब से हमारे चैनल को सब्सक्राइब कर रहे हो?
2-3 महीने हो गए।
2-3 महीने हो गए, ठीक है। और सबको कह दो लाइक, सब्सक्राइब।
लाइक कर दो, कमेंट कर दो, शेयर कर दो और सब्सक्राइब कर दो।
ਹਾਂ, ਦੇਖੋ ਜੀ, ਇੱਕ ਆਹ ਹੈਗਾ। ਸੁੱਤੇ ਸੁੱਤੇ ਪਏ ਆ ਬਾਕੀ ਸਬਸਕ੍ਰਾਈਬਰ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਜਾ ਰਹੇ ਹਾਂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੇ ਆਪਣੇ ਨਾਲ ਹੈ ਜੀ ਅਨਮੋਲ ਸਿੰਘ। ਤੇ ਆਪਾਂ ਉੱਥੇ ਥੋੜ੍ਹਾ ਜਿਹਾ ਕੰਮ ਹੈ ਜੀ ਆਪਣੇ ਦਰਬਾਰ ਸਾਹਿਬ, ਤਾਂ ਆਪਾਂ ਜਾਣਾ ਜੀ। ਤੇ ਵੀਡੀਓ ਨੂੰ ਸਾਰੇ ਜਾਣੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਵਲੌਗ ਇੰਜੋਏ ਕਰਿਓ ਜੀ। ਆਇਓ, ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਜੀ। ਹੁਣ ਆਪਾਂ ਜਾ ਰਹੇ ਹਾਂ ਜੀ ਬਠਿੰਡੇ, ਬਠਿੰਡੇ ਤੋਂ ਟ੍ਰੇਨ ਚੇਂਜ ਕਰਕੇ ਫਿਰ ਆਪਾਂ ਚੱਲਾਂਗੇ ਸ਼੍ਰੀ ਦਰਬਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨੈਪਾਂ ਪੈ ਰਹੀਆਂ ਇੱਧਰ। ਆਪਾਂ ਪਹੁੰਚ ਗਏ ਆਂ ਜੀ ਬਠਿੰਡੇ। ਤੁਹਾਨੂੰ ਪਤਾ ਹੀ ਆ, ਜਦੋਂ ਵੀ ਆਪਾਂ ਕਿਤੇ ਵੀ ਜਾਣਾ ਹੋਵੇ, ਬਠਿੰਡਾ ਰਾਹ 'ਚ ਆਉਂਦਾ ਹੀ ਆਉਂਦਾ ਬਈ ਸਾਨੂੰ। ਠੀਕ ਹੈ ਜੀ, ਤਾਂ ਕਰਕੇ ਦੋ ਆਪਣੇ ਨਾਲ ਸਿੰਘ ਹੋਰ ਆ, ਉਹ ਪਰਲੀ ਸਾਈਡ ਬੈਠੇ ਹੋਏ ਆ। ਕਿੱਥੇ ਜਾਣਾ ਤੂੰ? ਡਿੱਗਣਾ ਵਿੱਚ? ਜਾ ਡਿੱਗ ਜਾ। ਇਹ ਬੰਦੇ ਨੇ ਬਹੁਤ ਗੱਦਾਰੀ ਕੀਤੀ ਹੈ ਜੀ ਅੱਜ ਮੇਰੇ ਨਾਲ, ਬਾਹਲੀ ਜ਼ਿਆਦੀ। ਦੇਖੋ ਜੀ ਬਠਿੰਡਾ ਸ਼ਹਿਰ। ਚੈੱਕ ਕਰੋ। ਆਪਾਂ ਕਿਲ੍ਹਾ ਸਾਹਿਬ ਚੱਲਦੇ ਆਂ ਅੱਜ ਫੇਰ ਘੁੰਮਣ, ਹਨਾ ਗਾਇਜ਼? ਤੁਹਾਨੂੰ ਵੀ ਦਿਖਾਉਂਦੇ ਅੱਗੇ ਜਾ ਕੇ, ਕਿਲ੍ਹਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆਂ। ਆਪਾਂ ਹਰ ਵਾਰੀ ਜਾਈਦਾ ਹੀ ਆ, ਅੱਜ ਫੇਰ ਚੱਲਦੇ ਆਂ। ਅੱਜ ਆਪਣੇ ਨਾਲ ਦੋ ਛੋਟੇ ਸਿੰਘ ਆਏ, ਉਹਨਾਂ ਨੂੰ ਵੀ ਘੁਮਾਉਣਾ ਵਾ ਤਾਂ ਕਰਕੇ। ਤੇ ਚਲੋ ਅੱਗੇ ਮਿਲਦੇ ਆਂ ਜੀ ਫਿਰ। ਪਹੁੰਚ ਗਏ ਆਂ ਜੀ ਬਠਿੰਡੇ, ਨਾਲ ਆਪਣੇ ਆ ਜੀ ਕਰਨਵੀਰ ਤੇ ਹਰਜੀਤ ਸਿੰਘ। ਇਹਨਾਂ ਨੂੰ ਵੀ ਆਪਾਂ ਅੱਜ ਦਰਬਾਰ ਸਾਹਿਬ ਲੈ ਕੇ ਚੱਲੇ ਆ।
ਆਪਾਂ ਪਹੁੰਚ ਗਏ ਹਾਂ ਕਿਲ੍ਹਾ ਸਾਹਿਬ। ਦਰਸ਼ਨ ਕਰੋ ਜੀ। ਆ ਤੁਹਾਨੂੰ ਸ਼ਾਰਟ 'ਚ ਹੀ ਦਿਖਾਵਾਂਗੇ, ਕਿਉਂਕਿ ਹਰ ਵਾਰੀ ਆਪਾਂ ਇੱਥੇ ਦਰਸ਼ਨ ਕਰੀਦੇ ਆ ਕਿਲ੍ਹਾ ਸਾਹਿਬ ਦੇ ਜੀ। ਵਾਹਿਗੁਰੂ ਜੀ ਕਿਰਪਾ ਕਰਿਓ। ਠੀਕ ਹੈ ਜੀ, ਅੱਗੇ ਜਾ ਕੇ ਮਿਲਦੇ ਆਂ ਆਪ ਜੀਆਂ ਨੂੰ, ਦਰਸ਼ਨ ਮੇਲੇ ਕਰ ਲਈਏ। ਵੇਖੋ ਜੀ, ਅਸੀਂ ਸਾਰੇ ਇੱਧਰ ਖੜ੍ਹੇ ਆ, ਇਹ ਵੱਖਰਾ ਹੀ ਚੱਲਦਾ, ਇੱਧਰਲੇ ਪਾਸੇ ਖੜ੍ਹੇ ਆ। ਪੁੱਛ। ਗਾਹ ਪਿਆ ਹੋਇਆ ਵਾ। ਆਹ ਦੇਖੋ ਬਈ, ਆਹ ਦੇਖੋ, ਪੂਰਾ ਰਸ਼ ਆ ਬਠਿੰਡੇ। ਆਹ ਦੇਖੋ, ਚੈੱਕ ਕਰੋ। ਇੱਧਰ ਵਾ ਮੁੰਡੇ ਖੁਸ਼ ਹੋ ਰਹੇ ਆ ਪੂਰੇ ਇਹਨਾਂ ਦੇ ਹਾਲ ਬਾਲ ਵੇਖ ਕੇ। ਆਹ ਦੇਖੋ, ਪੂਰਾ ਪੂਰਾ ਲੜਾਈ ਦਾ ਮਾਹੌਲ ਬਣਿਆ। ਆਹ ਦੇਖੋ, ਚੈੱਕ ਕਰੋ। ਗਲਤ ਟ੍ਰੇਨ ਤੇ ਚਲੇ ਗਏ ਸੀਗੇ, ਤਾਂ ਕਰਕੇ ਬੜਾ ਮਤਲਬ ਉੱਧਰ ਤਾਂ ਵੇਖਣ ਵਾਲਾ ਸੀਨ ਹੀ ਸੀ। ਹੁਣ ਅਸੀਂ ਆਏ ਆ ਪਲੇਟਫਾਰਮ ਨੰਬਰ 1 ਤੇ, ਸ਼ੋਅ 4 ਤੇ ਹੋ ਰਹੀ ਸੀਗੀ। ਤੇ ਅਸੀਂ ਹੁਣ
ਚੱਲ ਬਈ। ਬਾਈ ਜੀ, ਸੀਟਾਂ ਅੱਗੇ ਨਹੀਂ ਮਿਲ ਰਹੀਆਂ। ਟ੍ਰੇਨ ਹੁਣ ਆਹ 2 ਹੈ, ਉਸ ਤੋਂ ਅੱਗੇ 1 ਹੈ। ਗੱਲ ਸੁਣ। ਸੋ ਗਾਇਜ਼, ਅਸੀਂ ਕੋਟਕਪੂਰੇ ਪਹੁੰਚ ਚੁੱਕੇ ਹਾਂ। ਸਾਨੂੰ ਸਾਡੀ ਟ੍ਰੇਨ 'ਚ ਸਾਡੇ ਸਬਸਕ੍ਰਾਈਬਰ ਮਿਲੇ ਸੀਗੇ, ਜੋ ਕਿ ਜੰਮੂ ਕਸ਼ਮੀਰ ਤੋਂ ਸੀਗੇ। ਠੀਕ ਹੈ, ਆ ਜਾਓ, ਤੁਹਾਨੂੰ ਉਹਨਾਂ ਨਾਲ ਗੱਲ ਕਰਾਨੇ ਆਂ। ये है हमारे सब्सक्राइबर। आप कब से हमारे चैनल को सब्सक्राइब 2-3 महीने हो गए, ठीक है।
कर रहे हो? 2-3 महीने हो गए।
और सबको कह दो लाइक, सब्सक्राइब।
लाइक कर दो, कमेंट कर दो, शेयर कर दो और सब्सक्राइब कर दो।
ਆਹ ਦੇਖੋ ਜੀ, ਇੱਕ ਆਹ ਹੈਗਾ। ਉੱਤੇ ਸੁੱਤੇ ਪਏ ਆ ਬਾਕੀ ਸਬਸਕ੍ਰਾਈਬਰ ਸਾਡੇ। ਟੈਕਨੋਲੋਜੀ ਆ, ਦੇਖੋ ਜੀ, ਅੱਜ ਕੱਲ੍ਹ ਦਾ ਮਾਹੌਲ ਟ੍ਰੇਨਾਂ ਦੇ ਵਿੱਚ। ਲੋਕਾਂ ਨੂੰ ਸੌਣ ਦੀ ਜਗ੍ਹਾ ਨਹੀਂ ਮਿਲੀ, ਜਿੱਥੇ ਜਗ੍ਹਾ ਵਿਖੀ ਆ ਜਾਓ, ਟੈਕਨੋਲੋਜੀ ਕਰੀਏ। ਆਹ ਹੈਗੀ ਅੱਜ ਦੀ ਟੈਕਨੋਲੋਜੀ।
अभी मजा आएगा ना भिड़ू।
बाय।
ओके, बाय बाय। ठीक है, फिर कभी मिलेंगे। अरे शिंगे, शिंगे।
शिंगे, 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 बाय।
बाय।
ਕੀ ਹਾਲ ਹੈ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਪਹੁੰਚ ਗਏ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ। ਹੁਣ ਆਪਾਂ ਦਰਬਾਰ ਸਾਹਿਬ ਨੂੰ ਜਾਵਾਂਗੇ। ਬਾਹਰੋਂ ਕੋਈ ਬੱਸ ਵਗੈਰਾ ਫੜਾਂਗੇ ਆਪਾਂ ਜਾਂ ਆਟੋ ਵਗੈਰਾ ਫੜ ਕੇ ਤੇ ਫਿਰ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ। ਆਪ ਜੀਆਂ ਨੂੰ ਦਰਸ਼ਨ ਮੇਲੇ ਕਰਵਾਨੇ ਆ ਜੀ। ਰਾਤ ਦੇ 2 ਵੱਜ ਗਏ ਨੇ ਆਪਣਿਆਂ ਨੂੰ ਤੇ ਆਪਾਂ ਹਾਲੇ ਰੇਲਵੇ ਸਟੇਸ਼ਨ ਤੇ ਹੀ ਆ ਤੇ ਅੱਗੇ ਜਾ ਕੇ ਆਪ ਜੀਆਂ ਨੂੰ ਸਾਰਿਆਂ ਨੂੰ ਦਰਸ਼ਨ ਮੇਲੇ ਕਰਵਾਨੇ ਆ ਜੀ। ਵੀਡੀਓ ਨੂੰ ਸਾਰੇ ਜਾਣੇ ਐਂਡ ਤੱਕ ਜ਼ਰੂਰ ਦੇਖਿਓ। ਅੱਜ ਬੜਾ ਰੰਗ ਬੰਨ੍ਹਿਆ ਜੀ ਆਪਾਂ ਵੀਡੀਓ ਦੇ ਵਿੱਚ। ਤੇ ਚਲੋ ਜੀ, ਫਿਰ ਅੱਗੇ ਜਾ ਕੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਿਰ ਕੀ ਹੁੰਦਾ, ਆਪਣਿਆਂ ਨੂੰ ਤਾਂ ਲੈ ਕੇ ਜਾਊਗੀ। ਆ ਖੜੀ ਹੈ ਜੀ ਬੱਸ, ਮਿਲ ਗਈ ਹੈ ਆਪਣਿਆਂ ਨੂੰ, ਬੱਸ 'ਚ ਬੈਠ ਕੇ ਚੱਲਦੇ ਹਾਂ ਆਪਾਂ। ਸਰਦਾਰ ਸਿੰਘ। ਆ ਜਲਿਆਂ ਵਾਲਾ ਬਾਗ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਚੇਤ ਭਾਜੀ ਹੋਣਾਂ ਦੇ ਦੁਕਾਨ ਤੇ ਆਏ ਸੀ ਜੀ, ਕਿਰਪਾਨ ਤਿਆਰ ਕਰਵਾਈ ਹੈ। ਤੁਸੀਂ ਦੇਖ ਸਕਦੇ ਹੋ, ਕਿਰਪਾਨ ਦਾ ਮਿਆਨਾ ਚੜ੍ਹਵਾਇਆ ਜੀ, ਠੀਕ ਹੈ ਜੀ। ਔਰ ਡੋਰੀ ਅਸੀਂ ਚਿੱਟੇ ਰੰਗ ਦੀ ਚੜ੍ਹਵਾਈ ਆ ਉੱਤੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਔਰ ਉਹ ਬੈਠੇ ਗੁਰਚੇਤ ਭਾਜੀ ਹੋਣੀ, ਠੀਕ ਹੈ ਜੀ। ਤੇ ਬਾਕੀ ਆ ਰਿਹਾ ਮਾਹੌਲ ਅੰਮ੍ਰਿਤਸਰ ਦਾ, ਉਹ ਸ਼ਹੀਦਾਂ ਸਾਹਿਬ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ਼੍ਰੀ ਅਕਾਲ।
ਕਿਹਦੇ ਨਾਲ? ਹੈਂ? ਕਿਹਦੇ ਨਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਅਸੀਂ ਆਏ ਆ ਆਪਣਾ ਪੰਜਾਬ। ਹੁਣ ਅਸੀਂ ਆਏ ਆ ਆਪਣਾ ਪੰਜਾਬ। ਇੱਥੇ ਸਾਨੂੰ ਕੋਈ ਆਪਣਾ ਵੀਰ ਮਿਲਦਾ ਹੈ, ਠੀਕ ਹੈ, ਤੁਹਾਨੂੰ ਵਿਖਾਉਂਦੇ ਆ ਤੇ ਸਾਡੇ ਨਾਲ ਬਣੇ ਰਹੋ, ਪੂਰਾ ਵਲੌਗ ਵੇਖਿਓ ਸਾਡਾ। ਹਾਂਜੀ, ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਚੱਲੇ ਆਂ ਜੀ ਘਰ। ਦਰਸ਼ਨ ਦੀਦਾਰੇ ਕਰ ਲਏ, ਆਪਣਾ ਜਿਹੜਾ ਕੰਮ ਸੀਗਾ ਥੋੜ੍ਹਾ ਜਿਹਾ ਉਹ ਵੀ ਕਰ ਲਿਆ ਸੀਗਾ। ਤੇ ਹੁਣ ਆਪਾਂ 15 ਦਿਨਾਂ ਬਾਅਦ ਫੇਰ ਆਉਣਾ, ਬੁਲਾਇਆ ਇਹਨਾਂ ਨੇ। ਤੇ ਹੁਣ ਆਪਾਂ ਚੱਲੇ ਜੀ ਘਰ। ਸਮਾਂ ਹੋ ਗਿਆ, ਸਵੇਰ ਦੇ 8 ਵੱਜ ਗਏ ਆ ਤੇ ਆਪਾਂ ਸ਼ਾਮ ਨੂੰ 6 ਵਜੇ ਦੇ ਕਰੀਬ ਪਹੁੰਚ ਜਾਵਾਂਗੇ ਘਰ। ਤੇ ਆ ਰਹੇ ਆਪਣੇ ਸਿੰਘ ਬੈਠੇ ਨੇ। ਤੇ ਇਹ ਆਪਣਾ ਸਿੰਘ ਮੰਡੀ ਦਾ ਆਪਣਿਆਂ ਨੂੰ ਮਿਲਿਆ ਸੀ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਇੱਥੇ ਆਇਆ ਹੋਇਆ ਸੀ, ਹਫ਼ਤਾ ਹੋ ਗਿਆ ਇਹਨੂੰ ਆਏ ਨੂੰ, ਤੇ ਆਪਣੇ ਨਾਲ ਹੀ ਚੱਲਦੇ ਆਂ। ਤੇ ਚਲੋ ਠੀਕ ਹੈ ਜੀ, ਫਿਰ ਆਪਾਂ ਅੱਗੇ ਹੋਰ ਕਿਸੇ ਵਲੌਗ 'ਚ ਮਿਲਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।